ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਵੀਰੋ, ਵੇਲਾ ਸ਼ਾਮ ਦਾ, ਆਪਾਂ ਆਏ ਆਂ ਖੇਤ। ਤਾਂ ਖੇਤ ਆਪਾਂ ਆਏ ਆਂ ਪੱਠੇ ਲੈਣ। ਤਾਂ ਇੱਧਰ ਆਪਾਂ ਜ਼ਮੀਨ ਰੌਣੀ ਕੀਤੀ ਸੀ, ਜਿਹਨੂੰ ਆਪਾਂ ਵੱਤਰ ਕਹਿੰਦੇ ਆ, ਵੱਤਰ ਕੀਤੀ ਸੀ। ਤਾਂ ਪੂਰੀ ਜ਼ਮੀਨ ਆਪਣੀ ਜੋ ਖੁਸ਼ਕ ਹੋ ਗਈ ਆ। ਵੱਤਰ ਤਾਂ ਕੀਤੀ ਸੀਗੀ ਕਿ ਚਲੋ ਪੱਠੇ ਬੀਜਾਂਗੇ, ਤਾਂ ਪੱਠੇ ਬੀਜਣ ਤੋਂ ਪਹਿਲਾਂ ਹੀ ਵੱਤਰ ਖੁਸ਼ਕ ਹੋ ਗਿਆ। ਤੇ ਹੁਣ ਆਪਾਂ ਨੂੰ ਕਰਨਾ ਪਏਗਾ ਇਹਨੂੰ ਦੁਬਾਰਾ ਤੋਂ ਵੱਤਰ। ਤੇ ਦੁਬਾਰਾ ਵੱਤਰ ਕਰਨ ਤੋਂ ਬਾਅਦ ਆਪਾਂ ਨੂੰ ਪੱਠੇ ਬੀਜਣ ਤੇ ਲੱਗ ਜਾਣੇ ਹਾਲੇ ਵੀ ਹੁਣ ਕੋਈ 5 ਤੋਂ ਲੈ ਕੇ 7 ਦਿਨ, ਕਿਉਂਕਿ ਪਹਿਲਾਂ ਵੱਤਰ ਹੋਏਗੀ, ਉਸ ਤੋਂ ਬਾਅਦ ਪੂਰੇ ਆਪਦੇ ਨਾਰਮਲ ਪੋਜੀਸ਼ਨ 'ਚ ਆਏਗੀ। ਤਾਂ ਜਿਵੇਂ ਪੱਠੇ ਬੀਜੇ ਜਾਣ। ਤੇ ਇੱਧਰ ਪਾਣੀ ਨਾ ਲੱਗਣ ਦੇ ਕਰਕੇ ਪੱਠਿਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਹਾਲ ਬੜਾ ਹੀ ਜ਼ਿਆਦਾ ਮਾੜਾ ਹੋ ਗਿਆ ਹੈ। ਕਿਉਂ ਗਰਮੀ ਵੱਧ ਚੁੱਕੀ ਹੈ, ਜੋ ਟੈਂਪਰੇਚਰ ਹੈ ਕਾਫੀ ਵੱਧ ਚੁੱਕਿਆ ਹੈ ਵੀ ਜਿਹਦੇ ਕਰਕੇ ਪੂਰੀਆਂ ਲੋਵਾਂ ਪੈਂਦੀਆਂ ਤੇ ਲੋਵਾਂ ਪੈਣ ਦੇ ਕਰਕੇ ਹਰੇਕ ਚੀਜ਼ ਹੀ ਸੁੱਕਣ ਲੱਗ ਗਈ ਹੈ। ਤਾਂ ਇਸ ਆਪਣੇ ਪੱਠਿਆਂ ਨੂੰ ਪਾਣੀ ਲਾਇਆ ਨਹੀਂ ਸੀ, ਤਾਂ ਪਾਣੀ ਨਾ ਲਾਣ ਕਰਕੇ ਪੱਠੇ ਬਹੁਤ ਜ਼ਿਆਦਾ ਸੁੱਕ ਗਏ ਨੇ। ਤੇ ਇਹ ਵੀ ਆਪਾਂ ਨੂੰ ਬਹੁਤ ਹੀ ਵੱਡੀ, ਜਿੱਦਾਂ ਕਹਿ ਲਈਏ, ਦਿੱਕਤ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ। ਪੱਠੇ ਬਹੁਤ ਵੱਡੇ ਹੋ ਗਏ, ਦੇਖ ਸਕਦੇ ਹੋ। ਤੇ ਬਾਕੀ ਜੇਕਰ ਪਾਣੀ ਲੱਗਿਆ ਹੁੰਦਾ ਪੱਠਿਆਂ ਨੂੰ ਇਹਨਾਂ ਨੂੰ, ਤਾਂ ਬਹੁਤ ਹੀ ਵਧੀਆ ਵੱਢੇ ਜਾਣ ਸੀ ਤੇ ਸਰ ਜਾਣਾ ਸੀ ਕੋਈ 2 ਕੁ ਦਿਨ ਦਾ ਆਪਣਾ ਮੱਝਾਂ ਦਾ। ਤੇ ਚਲੋ ਵੱਤਰ ਕਰਾਂਗੇ, ਉਸ ਤੋਂ ਬਾਅਦ ਪੱਠੇ ਬੀਜਣ ਦੀ ਪੋਜੀਸ਼ਨ ਦੇ ਵਿੱਚ ਜੋ ਆ ਜਾਏਗੀ ਜ਼ਮੀਨ, ਤਾਂ ਪੱਠੇ ਬੀਜਾਂਗੇ। ਆਹ ਪਿੱਛੇ ਜੋ ਬੀ ਆਪਣਾ ਘਰ ਦਾ ਬੀ ਸੀਗਾ, ਵਧੀਆ ਖੜੇ ਆ ਪੱਠੇ, ਕੋਈ ਦਿੱਕਤ ਹੀ ਨਹੀਂ ਹੈ। ਤਾਂ ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਣ ਜਾ ਰਹੇ ਹਾਂ, ਨਵੀਂ ਕਹਿ ਲਓ, ਪੁਰਾਣੀ ਕਹਿ ਲਓ, ਕਿ ਇਸ ਤੋਂ ਪਹਿਲਾਂ ਆਪਣਾ ਇੱਥੇ ਲੋਹੇ ਦਾ ਇੱਕ ਮੰਜਾ ਹੁੰਦਾ ਸੀ, ਚੋਰ ਲੈ ਗਏ ਸੀ ਉਹ ਚੱਕ ਕੇ, ਪਤਾ ਨਹੀਂ ਲੱਗਿਆ ਕਿ ਚੋਰ ਕੌਣ ਆ। ਤਾਂ ਕਾਫੀ ਟਾਈਮ ਬਾਅਦ ਉਹਨਾਂ ਦਾ ਲੱਗਾ ਆ ਸੂਤਰ, ਉਹਨਾਂ ਦਾ ਲੱਗ ਗਿਆ ਦਾਅ। ਤੇ ਦਾਅ ਲੱਗਣ ਦੇ ਕਰਕੇ ਆਹ ਤਾਰ ਦੇਖ ਸਕਦੇ ਹੋ, ਐਨ ਮੋਟਰ ਦੇ ਕੋਲੋਂ ਦੀ ਉਹਨਾਂ ਨੇ ਤਾਰ ਵੱਢ ਕੇ ਤੇ ਇੱਧਰ ਆਪਣਾ ਇਹ ਦੇਖ ਸਕਦੇ ਹੋ, ਲਗਭਗ 10 توں لے کے 15 فٹ تار ہوئے گی جو اپنی کوٹھی دے اندروں سوئچ سٹارٹر توں ہوندے ہوئے تے ایدھر موٹر ول آ رہی آ تے چور لے گئے ایہنوں کٹ کے۔ تاں اینا کو اوہناں نوں ڈر وی ہوندا اے، اوہناں نوں خوف وی ہوندا اے کہ اپنے جندرا لگیا نہیں سی تے جیہدے کر کے اوہ چاہندے تاں تار اندروں وی لاہ کے تے ایدھروں کٹ سکدے سی، پر جلدی جلدی دے وچ اوہناں نے تار کوٹھی دے باہروں کٹ کے تے ایدھروں موٹر نالوں کٹ کے تے تتر ہو گئے، پتہ لگیا نہیں۔ جے لگ جے تاں کوئی نہ کوئی گل کریے اوہناں نال، یا کوئی وی اوہناں نوں بندی۔ ویسے تاں پولیس وی ہن چوراں دی ہو چکی آ، کیونکہ کچھ کو ملازم پنجاب پولیس دے صحیح ہیگے آ، پر اوہناں نوں جیہڑے اپر بیٹھے کریندے آ، اوہ نپ لیندے آ کہ تسیں کجھ بولنا نہیں، جو ہو رہیا پنجاب دے وچ ہون دئیے۔ کہن دا بھاو سرکاراں توں ہی کم سٹارٹ ہوندا اے۔ جے اس اپنے سٹیٹ دی یا بھارت دی گل کریے تاں ایتھوں تاں اپنیاں ਸਰਕਾਰਾਂ چنگیاں ہو جان تے آہ چوریاں چکاریاں سب بند ہو جان، پر ਸਰਕਾਰਾਂ ہی نہیں چاہندیاں کہ چور جو کوئی آپدا کم دھندا لگن تے آپدی کمائی کر کے کھان۔ اوہناں نے نشہ کھلا ونڈ چھڈیا تے جیہدے کر کے نوجوان پیڑھی بہت سارے نشیاں تے لگی ہوئی اے تے نشیاں ਤੇ لگی ہون کر کے روزگار کوئی ہے نہیں، تاں فیر اوہ آپدا نشہ پورا کرن لئی، اپنے نشے دی پورتی لئی اوہ اس طرح دے کم کردے آ۔ جیویں آپاں تہانوں دکھایا، اپنی تار لے گئے، اس توں پہلاں منجا چک لیا سی تے ہور کافی چیزاں جو وی ہتھے آؤندا اوہناں چھڈنا نہیں اے، کیونکہ اوہناں نوں آپدی نشہ ہی دکھدا اے، اس توں علاوہ اوہناں نوں کجھ نہیں دکھدا کہ جدوں تار لاہندے آ، ایتھوں لاہ کے ایہدے وچوں جو وی ہوندا آ مٹیریل کڈھ کے تے وکنی اوہناں دی 100 توں لے کے 200 دی آ۔ تے جدوں آپاں بازاروں لے کے آؤندے آں نویں تار، تاں آپاں نوں 1000 توں لے ਕੇ 1500 تک دی آپاں نوں ملدی آ۔ انکل کم کرن لگے ہوئے آ، اپنی تار اتاری آ تے اپنی تار اتارن توں بعد، چوری کرن توں بعد، 2 دن بعد اوہناں دی تار لاہ کے لے گئے۔ تے آہ حال ہویا پیا نشے والیاں دا۔ تے آپاں پٹھے وڈھن لگے سی تے پچھے وی کئی وار آپاں تہانوں دسیا آ نا، ایہہ جگہ تے آپاں لائے سیگے آلو۔ ایہہ جگہ تہانوں صاف نظر آؤندی ہونی آ تے ایہہ جڑاں نظر آؤندیاں نیں، ایہہ جو آپاں پٹھے وڈھے آ۔ تے جدوں آپاں آلو بیجے سیگے ਤੇ ਆਲੂ ਬੀਜਣ ਤੋਂ ਬਾਅਦ ਆਪਾਂ ਪੱਠੇ ਬੀਜੇ ਸੀ ਤੇ ਉਹਦਾ ਬੀ ਆਪਾਂ ਆਹ ਵੱਟ ਤੋਂ ਪਰੇ ਪਰੇ ਸਿੱਟਿਆ ਸੀ, ਤਾਂ ਕਿਤੇ ਨਾ ਕਿਤੇ ਕੋਈ ਪਾਣੀ ਦੇ ਕਾਰਨ ਜਾਂ ਕੁਛ ਹੋਰ ਰੁੜ੍ਹ ਕੇ ਬੀ ਇੱਧਰ ਆ ਗਿਆ। ਤੇ ਜਦੋਂ ਤੱਕ ਆਪਣੇ ਆਲੂ ਉੱਗਦੇ ਪਏ ਸੀ ਤਾਂ ਇੰਨੇ ਪੱਠੇ ਨਹੀਂ ਸੀ, ਤਾਂ ਹੁਣ ਐਨ ਪੂਰੀ ਤਰ੍ਹਾਂ ਪੱਠਿਆਂ ਨਾਲ ਹੀ ਜ਼ਮੀਨ ਆਪਣੀ ਭਰੀ ਗਈ ਆ। ਓਨੇ ਆਪਾਂ ਜਿਹੜੇ ਪੱਠੇ ਬੀਜੇ ਆ ਤੇ ਉਹਦੀ ਜੜ੍ਹ ਮੋਟੀ ਨਹੀਂ ਹੋਈ ਜਿੰਨੀ ਇਹਦੀ ਜੜ੍ਹ ਮੋਟੀ ਹੋ ਗਈ ਹੈ। ਜੇਕਰ ਆਪਾਂ ਦੋ ਵਾਰ ਦਾਤਰੀ ਚਲਾਉਂਦੇ ਆ ਤੇ ਆਪਣੀ ਮੁੱਠ ਐਂ ਭਰ ਕੇ ਪੱਠਿਆਂ ਦੀ ਬਣ ਜਾਂਦੀ ਆ। ਤੇ ਉਹੋ ਆਪਾਂ ਨੂੰ ਕਾਫੀ ਵੱਢ ਕੇ ਤੇ ਫਿਰ ਮੁੱਠ ਬਣਦੀ ਆ। ਤੇ ਇੱਥੇ ਸੀਗੇ ਆਪਣੇ ਆਲੂ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਵੱਢ ਕੇ ਪੱਠੇ ਸਾਫ਼ ਸੂਫ਼ ਕਰਕੇ ਜਗ੍ਹਾ, ਜੇਕਰ ਇਹ ਦਿਖਦਾ ਹੋਇਆ ਕਿ ਪਾਣੀ ਜ਼ਿਆਦਾ ਨਹੀਂ ਆਵੇਗਾ ਇੱਧਰ, ਤਾਂ ਫਿਰ ਇੱਥੇ ਆਪਾਂ ਦੁਬਾਰਾ ਸਬਜ਼ੀ ਲਗਾਵਾਂਗੇ। ਤੇ ਜਿਹੜੇ ਵੀ ਸਬਜ਼ੀ ਲਗਾਵਾਂਗੇ ਤਾਂ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਜ਼ਰੂਰ। ਤੇ ਮੈਂ ਸੋਚਿਆ ਚਲੋ ਆਪਾਂ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਆਲੂਆਂ ਵਾਲੀ ਜਗ੍ਹਾ ਤੇ ਪੱਠੇ ਕਿੰਨੇ ਜ਼ਿਆਦਾ ਹੋ ਗਏ ਆ। ਤੇ ਹੁਣ ਆਪਾਂ ਦੁਬਾਰਾ ਫਿਰ ਵੱਢਦੇ ਹਾਂ ਪੱਠੇ। ਤਾਂ ਪੱਠੇ ਆਪਣੇ ਵੱਢੇ ਗਏ ਆ, ਟਰਾਲੀ ਵਿੱਚ ਪੱਠੇ ਵੀ ਆਪਾਂ ਲੱਦ ਦਿੱਤੇ ਆ। ਤੇ ਕੁਛ ਪੱਠੇ ਆਪਣੇ ਆਹ ਵੱਢੇ ਪਏ ਆ, ਕੁਛ ਪੱਲੀ 'ਚ ਪਏ ਆ। ਇੱਥੇ ਆਪਾਂ ਆਲੂ ਲਾਈ ਰੱਖੇ ਸੀ ਤੇ ਆਲੂਆਂ ਤੋਂ ਬਾਅਦ ਇਹ ਪੱਠੇ ਆਪਣੇ ਆਪ ਹੀ ਹੋ ਗਏ ਸੀ। ਤੇ ਇੱਧਰ ਆਪਾਂ ਲਾਈ ਸੀ ਗੋਭੀ। ਗੋਭੀ ਲਾਈ ਨੂੰ ਤਕਰੀਬਨ ਤਕਰੀਬਨ ਆਪਾਂ ਨੂੰ 2 ਮਹੀਨੇ ਹੋ ਗਏ ਹੋਣਗੇ। ਤੇ ਗੋਭੀ ਦੇ ਵਿੱਚ ਹਾਲੇ ਤੱਕ ਫੁੱਲ ਨਹੀਂ ਪਏ। ਇਹ ਛੋਟੇ ਜਿਹੇ ਆਪਾਂ ਪੌਦੇ ਲਿਆ ਕੇ ਲਾਏ ਸੀ ਤੇ ਐਡੇ ਐਡੇ ਹੋ ਗਏ ਆ ਤੇ ਫੁੱਲ ਇੱਕ ਵੀ ਨਹੀਂ ਪਿਆ। ਤੇ ਜਿਹੜੇ ਲੋਕਾਂ ਨੇ ਹੋ ਸਕਦਾ ਆਪਣੇ ਤੋਂ ਬਾਅਦ ਚ ਵੀ ਗੋਭੀ ਲਾਈ ਹੋਵੇ, ਤਾਂ ਉਹਨਾਂ ਨੇ ਕੁਝ ਵੇਚ ਲਈ ਹੋਣੀ ਆ, ਕੁਝ ਘਰੇ ਬਣਾ ਕੇ ਖਾ ਲਈ ਹੋਣੀ ਆ, ਤੇ ਆਪਣੇ ਅਜੇ ਉਵੇਂ ਫੁੱਲ ਦੇ ਫੁੱਲ ਹੀ ਆ, ਮਤਲਬ ਪੌਦੇ ਦਾ ਪੌਦੇ ਹੀ ਆ, ਵਿੱਚ ਫੁੱਲ ਬਣੇ ਨਹੀਂ। ਤਾਂ ਲੱਗਦਾ ਇਹ ਵੀ ਆਪਾਂ ਨੂੰ ਐਵੇਂ ਹੀ ਵੱਢਣੇ ਪੈਣਗੇ। ਇਹ ਜ਼ਮੀਨ ਆਪਣੀ ਹੋ ਗਈ ਖਾਲੀ, ਹੁਣ ਇਹਦੇ ਵਿੱਚੋਂ ਲੱਗੂਗਾ ਪਾਣੀ। ਪਾਣੀ ਲੱਗਣ ਤੋਂ ਬਾਅਦ ਕੁਛ ਦਿਨਾਂ ਬਾਅਦ ਵੱਤਰ ਆ ਕੇ ਤੇ ਫਿਰ ਆਪਾਂ ਇੱਥੇ ਕੋਈ ਲਾਵਾਂਗੇ ਸਬਜ਼ੀ। ਤੇ ਟਾਈਮ ਬਹੁਤ ਹੀ ਜ਼ਿਆਦਾ ਹੋ ਗਿਆ, ਵਲੋਗ ਨੂੰ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਲਾਜ਼ਮੀ ਕਰਕੇ ਦੱਸਣਾ। ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਲਾਜ਼ਮੀ ਕਲਿੱਕ ਕਰਨਾ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।